ਗ੍ਰੰਥੀ ਸਿੰਘਾਂ ਦੇ ਅੱਜ ਹਾਲਾਤ ਬਹੁਤ ਹੀ ਨਾਜ਼ੁਕ ਜਿਹੇ ਨੇ, ਕਿਉਂਕਿ ਦੇਖਿਆ ਵੀ ਜਾਂਦਾ ਵੀ ਗ੍ਰੰਥੀ ਸਿੰਘਾਂ ਦੀ ਜਿੰਨੇ ਘਰ ਦੀ ਆਮਦਨੀ ਹੁੰਦੀ ਹੈ ਤੇ ਜਿਵੇਂ ਉਹ ਪਾਠ ਕਰਦੇ ਨੇ, ਕਥਾ ਵਿਚਾਰ ਕਰਦੇ ਨੇ, ਰਾਗੀ ਸਿੰਘ ਹੋ ਗਏ, ਜਿੰਨੀ ਉਹਨਾਂ ਨੂੰ ਭੇਟਾ ਮਿਲਦੀ ਹੈ ਜਾਂ ਉਹ ਨੱਚਣ ਗਾਣ ਵਾਲਿਆਂ ਨੂੰ ਜ਼ਿਆਦਾ ਮਿਲਦੀ ਹੈ, ਪਰ ਗ੍ਰੰਥੀ ਸਿੰਘ ਦਾ ਸਤਿਕਾਰ ਘੱਟ ਹੈ।
ਬਿਲਕੁਲ। ਹੂੰ
ਗੁਰਬਾਣੀ ਵੀ ਗਾਉਂਦਾ, ਕਥਾ ਵਿਚਾਰ ਵੀ ਕਰਦਾ, ਸਾਰਾ ਕੁਝ ਕਰਦਾ, ਪਰ ਉਹਨੂੰ ਭੇਟਾ ਘੱਟ ਕਿਉਂ ਦਿੱਤੀ ਜਾਂਦੀ ਹੈ?
ਉਹ ਬਹੁਤ ਗਲਤ ਆ। ਤੁਸੀਂ ਇੱਕ ਗੱਲ ਦੇਖੋ, ਵੱਧ ਤੋਂ ਵੱਧ ਗ੍ਰੰਥੀ ਸਿੰਘ ਦੀ ਤਨਖਾਹ ਦਸ ਹਜ਼ਾਰ ਹੋਊ, ਵੱਧ ਤੋਂ ਵੱਧ ਪੰਦਰਾਂ ਹਜ਼ਾਰ ਹੋਊ, ਹੱਦ ਵੀਹ ਹਜ਼ਾਰ ਹੋਊ।
ਜੀ।
ਉਹਦੇ ਵਿੱਚੋਂ ਮੰਨ ਲਓ ਕਿ ਉਹਦੇ ਖਰਚੇ ਵੀ ਨੇ। ਅੱਜ ਦੇ ਜ਼ਮਾਨੇ ਦੇ ਵਿੱਚ ਜੇ ਆਪਾਂ ਆਹ ਰੂਟੀਨ ਦੇ ਖਰਚੇ ਲਾ ਲਈਏ, ਆਪਣੇ ਘਰੇਲੂ ਖਰਚੇ ਲਾ ਲਈਏ, ਉਹਦੇ ਬੱਚੇ ਵੀ ਨੇ, ਉਹਦੇ ਬੱਚੇ ਪੜ੍ਹਦੇ ਵੀ ਨੇ।
ਜੀ।
ਜੇ ਉਹਦੇ ਬੱਚੇ ਪੜ੍ਹਨਗੇ ਤਾਂ ਹੀ ਅੱਗੇ ਸਿੱਖ ਸਿੱਖ ਦੇ ਪਰਿਵਾਰ 'ਚ ਵਾਧਾ ਹੋਏਗਾ, ਤਾਂ ਹੀ ਅੱਗੇ ਸੇਵਾ ਸਾਂਭਣਗੇ।
ਜੀ।
ਆਪਣੇ ਬੱਚੇ ਤਾਂ ਸਾਰੇ ਬਾਹਰ ਚਲੇ ਜਾਂਦੇ ਨੇ, ਫਿਰ ਇੱਥੇ ਗੁਰੂ ਮਹਾਰਾਜ ਦੀ ਸੇਵਾ ਕੌਣ ਸਾਂਭੇਗਾ?
ਹਾਂਜੀ। ਜੀ।
ਬੱਚੇ ਆਪਾਂ ਉਹਨਾਂ ਦੇ ਪੜ੍ਹਾ ਨਹੀਂ ਰਹੇ, ਬੱਚੇ ਪੜ੍ਹ ਰਹੇ ਨੇ ਗ੍ਰੰਥੀ ਸਿੰਘਾਂ ਦੇ ਸਰਕਾਰੀ ਸਕੂਲਾਂ ਦੇ ਵਿੱਚ, ਆਪਣੇ ਬੱਚੇ ਪੜ੍ਹਨ ਜੀ ਪ੍ਰਾਈਵੇਟ ਸਕੂਲਾਂ ਦੇ ਵਿੱਚ। ਅਤੇ ਫਿਰ ਅਖੰਡ ਪਾਠ ਸਾਹਿਬ ਦੀ ਭੇਟਾ ਲਾ ਲਓ, ਵੱਧ ਤੋਂ ਵੱਧ ਛੇ ਹਜ਼ਾਰ ਸੱਤ ਹਜ਼ਾਰ, ਉਹਦੇ ਵਿੱਚੋਂ ਵੀ ਇੱਕ ਗ੍ਰੰਥੀ ਸਿੰਘ ਦੇ ਪੱਲੇ ਬਾਰਾਂ ਸੌ ਰੁਪਈਆ ਪੈਂਦਾ।
ਜੀ। ਸੱਤ। ਹਾਂਜੀ।
ਠੀਕ ਆ, ਉਹ ਬਾਰਾਂ ਸੌ ਨਾਲ ਉਹ ਕੀ ਕਰੇਗਾ? ਕੁਛ ਵੀ ਨਹੀਂ ਕਰ ਸਕਦਾ।
ਜੀ।
ਕੀਰਤਨ ਕਰਨ ਬੈਠ ਜਾਈਏ, ਕੀਰਤਨ ਦੇ ਉੱਤੇ ਜੇ ਆਪਾਂ ਕਿਸੇ ਬਾਬਾ ਜੀ ਨੂੰ ਭੇਟਾ ਦੇਣੀ ਹੈਗੀ ਜੀ, ਜੇ ਉਹਨਾਂ ਨੇ ਕਹਿਤਾ ਵੀ ਸਾਨੂੰ ਪੈਂਤੀ ਸੌ ਤਿੰਨ ਹਜ਼ਾਰ ਰੁਪਈਆ ਦੇ ਦਿਓ ਕੀਰਤਨ ਦੀ ਭੇਟਾ, ਅਤੇ ਇੰਨੀ ਭੇਟਾ ਬਾਬਾ ਜੀ, ਜਦ ਕਿ ਉਹ ਚਾਰ ਜਾਣੇ ਪੰਜ ਜਾਣੇ ਉਹਦੇ ਨਾਲ ਵੀ ਹੁੰਦੇ ਨੇ ਸਿੰਘ, ਜੋ ਚਿਮਟਾ ਜਾਂ ਤਬਲਾ ਜਾਂ ਢੋਲਕੀ ਜਿਸ ਤਰੀਕੇ ਨਾਲ ਵੀ ਹਾਰਮੋਨੀਅਮ ਵਗੈਰਾ ਦੀ ਸੇਵਾ ਕਰਦੇ ਨੇ, ਹੈ ਨਾ, ਉਹਨਾਂ ਨੂੰ ਦੇਣਾ ਆਪਾਂ ਨੂੰ ਔਖਾ ਹੋ ਜਾਂਦਾ।
ਜੀ।
ਪਰ ਜੋ ਹੋਰ ਤਰੀਕੇ ਨਾਲ ਆਪਦਾ ਮਨੋਰੰਜਨ ਕਰਨ ਵਾਸਤੇ ਆਪਾਂ ਵਿਆਹਾਂ ਸ਼ਾਦੀਆਂ ਦੇ ਉੱਤੇ ਬੁਲਾਉਂਦੇ ਹਾਂ, ਉਹਨਾਂ ਦਾ ਚਲੋ ਆਪਣਾ ਕੰਮ ਅਸੀਂ ਮਾੜਾ ਨਹੀਂ ਕਹਿੰਦੇ, ਉਹ ਆਪਦੇ ਤਰੀਕੇ ਨਾਲ ਆਪਦਾ ਕਰ ਰਹੇ ਨੇ, ਪਰ ਜਦੋਂ ਆਪਾਂ ਉਹਨਾਂ ਨੂੰ ਦੇ ਸਕਦੇ ਹਾਂ, ਸੋ ਇਹ ਤਾਂ ਗੁਰੂ ਦੇ ਵਜ਼ੀਰ ਨੇ ਨਾ, ਇਹਨਾਂ ਦਾ ਵੀ ਹੱਕ ਜੋ ਬਣਦਾ ਆਪਾਂ ਨੂੰ ਦੇਣਾ ਚਾਹੀਦਾ।
ਜੀ। ਜੀ।
ਜੇ ਇਹਨਾਂ ਦਾ ਸਤਿਕਾਰ ਕਰਾਂਗੇ ਤਾਂ ਹੀ ਅੱਗੇ ਸਿੱਖ ਪੰਥ ਦੇ ਵਿੱਚ ਵਾਧਾ ਹੋਏਗਾ, ਤਾਂ ਹੀ ਇਹ ਗੁਰੂ ਨਾਲ ਜੋੜਨਗੇ ਨਾ। ਜਦੋਂ ਉਹ ਤਾਂ ਗ੍ਰੰਥੀ ਸਿੰਘ ਆ, ਸਾਡੇ ਪਿੱਛੇ ਅਸੀਂ ਆ ਰਹੇ ਸੀ, ਚੰਡੀਗੜ੍ਹ ਤੋਂ ਆ ਰਹੇ ਸੀ, ਅਸੀਂ ਦੇਖਿਆ ਇੱਕ ਪਟਿਆ ਫਤਿਹਗੜ੍ਹ ਸਾਹਿਬ ਟੱਪ ਕੇ ਪਿੰਡ ਆਇਆ ਅਤੇ ਗੁਰਸਿੱਖ ਸੀ, ਕੁਲਚੇ ਦੀ ਰੇਹੜੀ ਲੱਗੀ ਹੋਈ ਸੀ ਉਹਦੀ।
ਜੀ। ਜੀ।
ਅਤੇ ਅਸੀਂ ਉਹਨੂੰ ਪੁੱਛਿਆ ਵੀ ਤੁਸੀਂ, ਕਹਿੰਦਾ ਜੀ ਮੈਂ ਗ੍ਰੰਥੀ ਸਿੰਘ ਹਾਂ।
ਅੱਛਾ ਜੀ।
ਅਸੀਂ ਉਹਨੂੰ ਪੁੱਛਿਆ ਵੀ ਤੁਸੀਂ ਇੱਥੇ ਸੇਵਾ ਕਿਵੇਂ? ਉਹ ਕਹਿੰਦਾ ਜੀ ਮੇਰੀ ਤਨਖਾਹ ਤਿੰਨ ਹਜ਼ਾਰ ਰੁਪਈਆ ਜੀ, ਬੱਚੇ ਮੇਰੇ ਦੋ ਬੱਚੇ ਨੇ ਅਤੇ ਮੇਰਾ ਉਹਨਾਂ ਦਾ ਗੁਜ਼ਾਰਾ ਹੀ ਨਹੀਂ ਚੱਲਦਾ, ਬਹੁਤ ਮੁਸ਼ਕਿਲ ਨਾਲ ਚੱਲਦਾ, ਦਿਨੇ ਮੈਂ ਰੇਹੜੀ ਲਾਉਣਾ, ਸ਼ਾਮ ਨੂੰ ਜਾ ਕੇ ਮਹਾਰਾਜ ਦੀ ਸੇਵਾ ਕਰਦਾ, ਦਿਨੇ ਸੇਵਾ ਕਰਦਾ। ਕਿੱਡੀ ਵੱਡੀ ਸ਼ਰਮ ਦੀ ਗੱਲ ਆ ਆਪਣੇ ਲਈ, ਸਾਰੀ ਕਿੱਡੀ ਮਾੜੀ ਗੱਲ ਆ।
ਜੀ।
ਸੋਚ ਕੇ ਮੈਨੂੰ ਵੀ ਬਹੁਤ ਸ਼ਰਮ ਆਈ ਵੀ ਕੀ ਆਪਾਂ ਇੰਨੇ ਕੁ ਜੋਗੇ ਰਹਿ ਗਏ, ਕੀ ਆਪਾਂ ਕਿਸੇ ਗੁਰਸਿੱਖ ਦੀ ਮਦਦ ਨਹੀਂ ਕਰ ਸਕਦੇ? ਜਦੋਂ ਆਪਾਂ ਕਰੋੜਾਂ ਲੱਖਾਂ ਦੇ ਲੰਗਰ ਲਾ ਸਕਦੇ ਹਾਂ, ਜਦੋਂ ਆਪਾਂ ਸਾਰਾ ਕੁਛ ਕਰ ਸਕਦੇ ਹਾਂ, ਆਪਣੇ ਸਿੱਖ ਪੰਥ ਦੀ ਚੜ੍ਹਦੀ ਕਲਾ ਲਈ ਆਪਾਂ ਇੰਨਾ ਇੰਨਾ ਕੁਛ ਕਰਦੇ ਹਾਂ, ਆਪਣੇ ਇੰਨੇ ਸ਼੍ਰੋਮਣੀ ਕਮੇਟੀ ਦਾ ਐਡਾ ਬਜਟ ਆ, ਇੰਨਾ ਕੁਛ ਕਰ ਰਹੇ ਹਾਂ, ਕੀ ਆਪਾਂ ਇਹ ਚੀਜ਼ਾਂ ਕਰ ਨਹੀਂ ਸਕਦੇ?
ਜੀ।
ਯਾਰ ਉਹ ਤਾਂ ਆਪਣੇ ਮਤਲਬ ਦੇਖੋ ਕਿੱਡੀ ਵੱਡੀ ਸੇਵਾ ਕਰਦੇ ਨੇ, ਸਾਰਾ ਦਿਨ ਉਹ ਗੁਰੂ ਮਹਾਰਾਜ ਦੇ ਤਾਬੇ ਬੈਠ ਕੇ ਸੇਵਾ ਕਰਦੇ ਨੇ, ਹਨਾ। ਆਪਾਂ ਗੁਰੂ ਦੇ ਵਜ਼ੀਰ ਕਹਿ ਕੇ ਐਡਾ ਵੱਡਾ ਰੁਤਬਾ ਦੇ ਕੇ ਉਹਨਾਂ ਨੂੰ ਨਵਾਜਦੇ ਹਾਂ, ਅਤੇ ਕੀ ਉਹਨਾਂ ਲਈ ਆਪਾਂ ਇੰਨਾ ਨਹੀਂ ਕਰ ਸਕਦੇ? ਉਹਨਾਂ ਦੀਆਂ ਤਨਖਾਹਾਂ ਉਹਨਾਂ ਦਾ ਬਣਦਾ ਹੱਕ ਹੀ ਦੇਣਾ ਨਾ, ਆਪਾਂ ਕੋਈ ਆਪਦੀ ਜੇਬ 'ਚੋਂ ਤਾਂ ਕੱਢ ਕੇ ਦੇਣਾ ਨਹੀਂ ਹੈਗਾ।
ਨਹੀਂ।
ਵੀ ਆਪਾਂ ਜੇਬ ਚੋਂ ਦਿੱਤਾ ਤੇ ਆਪਾਂ ਨੂੰ ਔਖੇ ਹੋ ਗਏ। ਸੋ ਜਿਹੜਾ ਉਹਨਾਂ ਦਾ ਬਣਦਾ ਹੱਕ ਆਪਾਂ ਉਹਨਾਂ ਨੂੰ ਉਹ ਤਾਂ ਦੇਈਏ ਨਾ, ਉਹਨਾਂ ਦੀ ਭੇਟਾ ਉਹਨਾਂ ਦੇ ਕੰਮ ਦੇ ਅਨੁਸਾਰ ਤਾਂ ਦੇਈਏ ਨਾ, ਤਾਂ ਜੋ ਉਹਨਾਂ ਦੇ ਘਰ ਦੇ ਖਰਚੇ ਨੇ, ਜਿਹੜੇ ਦੇ ਰੂਟੀਨ ਦੇ ਖਰਚੇ ਨੇ, ਉਹ ਤਾਂ ਚੱਲ ਸਕਣ।
ਸਹੀ ਗੱਲ,
ਉਹ ਗੁਰੂ ਮਹਾਰਾਜ ਦੀ ਸੇਵਾ ਛੱਡ ਕੇ ਕੋਈ ਬੰਦਾ ਰੇਹੜੀ ਲਾ ਰਿਹਾ ਜਾਂ ਕੋਈ ਬੰਦਾ ਕੋਈ ਹੋਰ ਕੋਈ ਦਿਹਾੜੀ ਕਰ ਰਿਹਾ, ਉਹ ਕਿੱਥੇ ਦੀ ਸਿਆਣਪ ਆ, ਕਿੱਥੇ ਦੀ ਚੰਗੀ ਗੱਲ ਆ, ਤੁਸੀਂ ਆਪ ਦੱਸ ਦਿਓ। ਸੋ ਮੇਰੀ ਇਹੀ ਬੇਨਤੀ ਆ ਸਾਰੀ ਸੰਗਤ ਨੂੰ ਹੱਥ ਜੋੜ ਕੇ ਕਿ ਆਪਾਂ ਨੂੰ ਸਿੱਖ ਪੰਥ ਦੀ ਚੜ੍ਹਦੀ ਕਲਾ ਲਈ ਗ੍ਰੰਥੀ ਸਿੰਘ, ਕਥਾਵਾਚਕ ਤੇ ਰਾਗੀ ਸਿੰਘ ਦੀਆਂ ਜੋ ਸੇਵਾਵਾਂ ਕਰਦੇ ਨੇ, ਉਹਨਾਂ ਸਾਰਿਆਂ ਦਾ ਸਾਥ ਦੇਣ ਦੀ ਜੋ ਜ਼ਰੂਰਤ ਆ ਤੇ ਉਹਨਾਂ ਦੀ ਸਤਿਕਾਰ ਕਰਨ ਦੀ ਜ਼ਰੂਰਤ ਆ।
ਸਹੀ ਗੱਲ ਜੀ।